ਤੇ ਉਹਨਾਂ ਜਿੱਦੇ ਮੇਰੀ ਮੈਰਿਜ ਦੀ ਸਾਰਾ ਕੁਝ ਉਹਨਾਂ ਦੇ ਕਹਨੇ ਤੇ ਹੀ ਹੋਇਆ ਸੀਗਾ ਤੇ ਤੁਹਾਈ ਪੈਲੇ ਸਟਾਰ ਜੋ ਚ ਮੇਰੀ ਮੈਰਿਜ ਆ ਅੱਜ ਬਰਾਤ ਆਣੀ ਸੀਗੀ ਬਟ ਉਹਨਾਂ ਦੇ ਹੁਣ ਫੋਨ ਵੀ ਸਾਰੇ ਬਿਜੀ ਆਉਂਦੇ ਪਏ ਆ ਨੰਬਰ ਵੀ ਸਾਰੇ ਬੰਦ ਹੀ ਆ ਤੇ ਉਹ ਹਜੇ ਤੱਕ ਪਹੁੰਚੇ ਨਹੀਂ ਆ। ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ ਵੀ ਮੇਰਾ ਕੋਈ ਤਾਲੁਕ ਨਹੀਂ ਆ। ਵੀ ਅਸੀਂ ਗੱਲ ਕਰਨੀ ਹੈ ਬੈਠ ਕੇ ਸਿਰਫ ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਨਹੀਂ ਹੋਈ ਸੀ ਉਹਨਾਂ ਦੇ ਡੈਡੀ ਨੇ ਲਖਵੀਰ ਸਿੰਘ ਦੇ ਡੈਡੀ ਨੇ ਮੱਖਣ ਸਿੰਘ ਨੇ ਮੰਮੀ ਦੇ ਦਾ ਮੂੰਹ ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ ਤੁਸੀਂ ਤਾਂ ਧੰਦਾ ਕਰਨ ਵਾਲੇ ਹੋ ਕਾਜੀ ਜਸਵੀਰਪੁਰਾ ਮੇਰਾ ਨਾਮ ਮੈਂ ਪਿੰਡ ਸੜੋਏ ਤੋਂ ਸੜੋਏ ਦੀ ਰਹਿਣ ਵਾਲੀ ਆ ਤੇ ਮੇਰਾ ਜੋ ਵਿਆਹ ਵਾ 12 ਮਾਰਚ 2024 ਨੂੰ ਤੇ ਮੁੰਡੇ ਦਾ ਨਾਮ ਲਖਵੀਰ ਸਿੰਘ ਆ ਬਰਨਾਲਾ ਠਿਕਰੀਵਾਲ ਪਿੰਡ ਆ ਉਹਨਾਂ ਦਾ ਤੇ ਮੁੰਡੇ ਦਾ ਜੱਟ ਦਾ ਨਾਮ ਮੱਖਣ ਸਿੰਘ ਆ ਮੁੰਡਾ ਆਰਮੀ ਦੇ ਵਿੱਚ ਆ ਤੇ 12 ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ ਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨ੍ਹਾ ਕਰ ਦਿੱਤਾ ਕਿ ਹਾਂ ਮਨ੍ਹਾ ਵੀ ਨਹੀਂ ਕੀਤਾ ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ ਉਹਨੇ ਗੱਲ ਨਹੀਂ ਕੀਤੀ ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਆ ਮੋਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ ਫਿਰ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਆ ਤੇ ਉਹਨਾਂ ਦੇ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ ਮੇਰੇ ਬ੍ਰਦਰ ਆ ਭਾਜੀ ਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਉਹਨਾਂ ਨੇ ਖੜਕਾਇਆ ਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਹੈ ਬੈਠ ਕੇ ਹੀ ਸਿਰਫ ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਨਹੀਂ ਹੋਈ ਸੀਗੀ ਉਹਨਾਂ ਦੇ ਡੈਡੀ ਨੇ ਲਖਵੀਰ ਸਿੰਘ ਦੇ ਡੈਡੀ ਨੇ ਮੱਖਣ ਸਿੰਘ ਨੇ ਮੰਮੀ ਦੇ ਦਾ ਮੂੰਹ ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ ਤੁਸਾਂ ਧੰਦਾ ਕਰਨ ਵਾਲੇ ਆ ਉਹਨਾਂ ਨੇ ਇਹ ਗੱਲ ਬੋਲੀ ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ ਉਹਨਾਂ ਨੇ ਦਰਵਾਜ਼ਾ ਨਹੀਂ ਖੋਲਿਆ ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ ਪਰ ਉਹਨਾਂ ਦਰਵਾਜ਼ਾ ਨਹੀਂ ਖੋਲਿਆ ਉਹਨੂੰ ਨੇ ਅੰਦਰ ਬੈ ਗਈ ਅੰਦਰ ਫੋਨ ਫਾਨ ਕੀਤੇ ਆ ਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ ਇੱਕ ਅੱਧੀ ਗੱਲ ਇਹ 10 ਤਰੀਕ ਦੀ 10 ਤਰੀਕ ਸਵੇਰੇ 8 ਵਜੇ ਦੀ ਉਹਨਾਂ ਨੇ ਦਾ ਮੁਹੱਲੇ ਵਾਲਿਆਂ ਨੂੰ ਸੱਦਿਆ ਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆ ਕੇ ਇਕੱਠੇ ਪਹਿਲਾਂ ਤਾਂ ਉਹ ਬੈਠੇ ਰਹੇ ਕਿ ਕਿਸੇ ਨੇ ਕੁਝ ਨਹੀਂ ਬੋਲਿਆ ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ ਵੀ ਮੇਰਾ ਕੋਈ ਤਾਲੁਕ ਨਹੀਂ ਆ ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਹੇ ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿਣ ਰਿਹਾ ਮੇਰਾ ਫੋਨ ਚੱਕ ਕੇ ਇੱਕ ਵਾਰੀ ਗੱਲ ਕਰਵੇ ਸਾਰਾ ਕੁਝ ਹੋਇਆ ਉਹਨੇ ਸਾਰੀ ਗੱਲ ਹੋਈ ਆ ਵੀ ਉਹ ਕਿੱਦਾਂ ਬ ਰਿਸ਼ਤਾ ਮਤਲਬ ਉਹ ਖੋਦ ਉਹਨੇ ਸਾਰਾ ਤੈਅ ਕਰਵਾਇਆ ਸੀ ਦੋਨੋਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ ਕੋਈ ਲਵ ਮੈਰੀ ਨਹੀਂ ਸੀ ਥੋੜੀ ਹਾਂਜੀ ਲਵ ਮੈਰੀ ਸੀਗੇ ਪਰ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ ਕਿੰਨੇ ਸਾਲ ਤੂੰ ਤੇਰੀ ਲੇਸਨ ਚੜਿਆ ਉਹਨਾਂ ਦਾ ਤਿੰਨ ਸਾਲ ਦੇ ਵਿੱਚ ਥੋੜੀ ਜਾਣਪਛਾਣ ਕਿੱਦਾਂ ਹੋਈ ਉਹਨਾਂ ਦੇ ਨਾਲ ਜਾਨਪਛਾਣ ਜਿੱਦਾਂ ਮਤਲਬ ਉਹਨਾਂ ਦੀ ਸਿਸਟਰ ਆ ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ ਫਿਰ ਆਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰ ਚੈਟ ਵੈੱਬਸਾਈਟ ਤੇ ਉਹਦੇ ਤੇ ਮੈਂ ਕੰਮ ਕਰਦੀ ਸੀਗੀ ਮੇਰੀ ਏਜੰਸੀ ਸੀਗੀ ਖੋਦੀ ਉਹ ਨਾਲੇ ਜਿੱਦਾਂ ਕੰਮ ਕਰਦੇ ਸੀਗੇ ਕਾਫੀ ਟਾਈਮ ਕੰਮ ਕੀਤਾ ਸੀ ਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ ਉਹਨੇ ਲਾਸਟ ਦਸੰਬਰ ਮਹੀਨੇ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ 2023 ਚ ਜੱਸੋ ਵੀ ਆਪਾਂ ਮੈਰਿਜ ਕਰਵਾ ਲਏ ਕੋਰਟ ਮੈਰਿਜ ਕਰਵਾਉਂਦੇ ਆ ਪਰ ਮੈਂ ਉਹਨੂੰ ਕਿਹਾ ਕਿ ਨਹੀਂ ਮੈਂ ਕੋਰਟ ਮੈਰਿਜ ਨਹੀਂ ਕਰਾਉਣੀ ਵਿਆਹ ਕਰਾਉਣਾ ਵਾ ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ ਮੈਂ ਵੀ ਆਪਣੇ ਘਰੇ ਗੱਲ ਕਰ ਲੈਂਦੀ ਆ ਤੇ ਉਹਨਾਂ ਨੇ ਇਹ ਗੱਲ ਬੋਲੀ ਆ ਕਿ ਠੀਕ ਆ ਵੀ ਮੈਂ ਆਪਣੇ ਘਰ ਵੀ ਗੱਲ ਮੇਰੇ ਘਰ ਦੇ ਤਾਂ ਮੰਨੇ ਹੋਈ ਆ ਵੀ ਤੂੰ ਆਪਣੇ ਘਰੇ ਗੱਲ ਕਰ ਲੈ ਮੈਂ ਕਿ ਲੇ ਵੀ ਮੈਂ ਨਹੀਂ ਗੱਲ ਕਰਨੀ ਹੈਗੀ ਫਿਰ ਮੈਂ ਆਪਣੀ ਮੰਮੀ ਨੂੰ ਦੱਸਿਆ ਸੀ ਇਦਾਂ ਕਰਕੇ ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਦੀ ਗੱਲ ਉਹਨਾ ਨਾਲ ਕਰਵਾਈ ਤੇ ਉਹਨਾਂ ਨੇ ਗੱਲ ਮੰਮੀ ਨਾਲ ਕੀਤੀ ਫਿਰ ਮੈਂ ਗੱਲ ਕੀਤੀ ਆ ਫਿਰ ਉਸ ਤੋਂ ਬਾਅਦ ਉਹਦੇ ਫੈਮਲੀ ਨੇ ਗੱਲ ਕੀਤੀ ਆ ਫਿਰ ਜਿੱਦਾਂ ਹੀ ਮਤਲਬ ਵਿਆਹ ਦਾ ਜਦੋਂ ਅਰੇਂਜਮੈਂਟ ਜਿਹੜੀ ਤਾਰੀਖ ਰੱਖੀ ਸੀਗੀ ਉਹਨਾਂ ਨੇ ਤਾਰੀਖ ਵੀ ਕਢਵਾਈ ਏਹੀ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਤਾਰੀਖ ਰੱਖਣੀ ਆ ਕਹਿੰਦੇ 12 ਮਾਰਚ ਰੱਖਣੀ ਆ ਵੀ 15 ਫਰਵਰੀ ਨੂੰ ਮੈਂ ਛੁੱਟੀ ਤੇ ਆ ਜਾਣਾ ਵਾ ਤੇ 3 ਮਹੀਨੇ ਦੀ ਕਹਿੰਦੇ ਛੁੱਟੀ ਆਉਣਾ ਵਾ ਮੈਂ ਬਠਿੰਡੇ ਦੇ ਵਿੱਚ ਹੀ ਕਹਿੰਦੇ ਮੈਂ ਕੋਠੀ ਜੁੱਥੇ ਰਹਿਣਾ ਵਾ ਤੇ ਜਿੱਥ ਮੈਨੂੰ ਵੀਡੀਓ ਕਾਲ ਵਗੈਰਾ ਕੀਤੀ ਆ ਮਤਲਬ ਘਰ ਵਿੱਚ ਹੀ ਬੈਠੇ ਸੀ ਕਿਤੇ ਬਾਹਰ ਨਹੀਂ ਸੀਗੇ ਉਹ ਤੇ ਉਸ ਤੋਂ ਬਾਅਦ ਜਿੱਦਾਂ ਹਲਵਾਈ ਦਾ ਜਿਹੜਾ ਵੀ ਸਮਾਨ ਵਗੈਰਾ ਲਿਆਂਦੇ ਆ ਆਪਣੇ ਵਿਆਹ ਦਾ ਸਾਰੇ ਉਹਨੇ A to Z ਮੈਨੂੰ ਵੀਡੀਓ ਕਾਲ ਤੇ ਦਿਖਾਇਆ ਸੀ ਕੋਈ ਡਿਮਾਂਡ ਤਾਂ ਨਹੀਂ ਆ ਉਹਨਾਂ ਦੇ ਕੋਈ ਡਿਮਾਂਡ ਨਹੀਂ ਸੀਗੀ ਤਾਂ ਕਾਰਨ ਕੀ ਰਹੇਗੇ ਜੇ ਅੱਜ ਨਹੀਂ ਆਇਆ ਉਹਦੀ ਉਹ ਕਹਿੰਦੇ ਕਿ ਮੇਰੀ ਮੰਮੀ ਨਹੀਂ ਮੰਨਦੇ ਹੈਗੇ ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ ਅਸੀਂ ਕਰਨਾ ਨਹੀਂ ਹੈਗਾ ਪਰ ਉਹਦੀ ਮੰਮੀ ਫੈਮਿਲੀ ਇਹ ਗੱਲ बोल ਰਹੀ ਆ ਕਿ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ ਉਹ ਇਦਾਂ ਕਹੀ ਜਾਂਦੇ ਜਦੋਂ ਅਸੀਂ ਕਿ ਸਾਡੇ ਸਾਹਮਣੇ ਗੱਲ ਕਰੋ ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ ਤੇ ਉਹਨਾਂ ਨੇ ਕੋਈ ਵੀ ਇਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ ਤੁਸੀਂ ਆਪਣੇ ਫੋਨ ਤੋਂ ਕਰੋ ਫਿਰ ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਤੇ ਇੱਕ ਉਹਨਾਂ ਦੀ ਭਾਬੀ ਸੀਗੀ ਤੇ ਉਹਨਾਂ ਚਾਰਾਂ ਨੇ ਹਨਾ ਇਦਾਂ ਹੱਥ ਮੂੰਹੇ ਕੁੱਟਮਾਰ ਕਰਨ ਲੱਗੇ ਆ ਉਹਨਾਂ ਨੇ ਮੰਮੀ ਦੇ ਵੀ ਹੱਥ ਮੇਰੇ ਵੀ ਆ ਚੁੱਕਾ ਮੇਰੇ ਪੈਰ ਤੇ ਸੱਟ ਲੱਗੀ ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ ਉਹਦੇ ਨਾਲ ਉਹਨਾਂ ਨੇ ਪੈਰ ਤੇ ਮਾਰੀਆਂ ਬਾਹਾਂ ਤੇ ਮਾਰੀਆਂ ਅੱਜ ਕੋਈ ਗੱਲਬਾਤ ਹੋਈ ਹੈ ਫੋਨ 'ਤੇ ਨਹੀਂ ਅੱਜ ਕੋਈ ਗੱਲ ਨਹੀਂ ਹੋਈ ਉਹਨੇ ਫੋਨ ਹੀ ਬੰਦ ਕੀਤੇ ਹੋਏ ਕੋਈ ਫੋਨ ਨਹੀਂ ਚੱਕਦੇ ਪਏ ਕੋਈ ਪਰਿਵਾਰ ਉਹਨਾਂ ਦੇ ਕੋਈ ਕੋਈ ਨਹੀਂ ਪਹੁੰਚਿਆ ਕੋਈ ਮਾਸੇ ਕੋਈ ਵੀ ਨਹੀਂ ਫੋਨ ਚੱਕਦਾ ਪਿਆ ਸਾਰਿਆਂ ਨੇ ਨੰਬਰ ਬਲੌਕ ਕੀਤੇ ਹੋਏ ਆ ਨੰਬਰ ਚੱਕਣ ਹੀ ਨਹੀਂ ਰਹੇ ਆ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਕੰਪਲੀਟ ਕੀਤੀ ਆ ਉੱਥੇ ਜਦੋਂ ਉਹਨਾਂ ਨੇ ਘਰੋਂ ਬਾਹਰ ਕੱਢ ਕੇ ਸਾਨੂੰ ਕੁੱਟਮਾਰ ਕਰਕੇ ਇਹਦੇ ਚੱਕ ਕੇ ਬਾਹਰ ਸਾਨੂੰ ਰੱਖਿਆ ਉਹਨਾਂ ਨੇ ਗਲੀ ਦੇ ਵਿੱਚ ਲੰਮੇ ਪਾ ਦਿੱ ਵੀ ਵੀ ਬਣਾਇਆ ਕਿ ਬਾਹਰ ਉਹਨਾਂ ਨੇ ਸੜਕ ਤੇ ਸਾਨੂੰ ਕੁੱਟ ਮਾਰ ਕਰਕੇ ਲੰਮੇ ਪਾਇਆ ਜਦੋਂ ਪੁਲਿਸ ਸਾਨੂੰ ਉੱਥੇ ਥਾਣੇ 'ਚ ਲੈ ਗਈ ਹਸਪੀਟਲ ਅਸੀਂ ਗਏ ਆ ਤੇ ਪਹਿਲਾ ਉਹਨਾਂ ਨੇ ਸਾਡੀ ਵੀਡੀਓ ਬਣਾਈ ਉਹਨਾਂ ਕੋਲ ਸਾਡੀ ਵੀਡੀਓ ਹੈਗੀ ਸੀ ਕੁੱਟ ਮਾਰ ਦੀ ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਗਏ ਆ ਹੁਣ ਜਦੋਂ ਅਸੀਂ ਫੋਨ ਕਰੀਏ ਉਹਨਾਂ ਨੂੰ ਐਸਪੀ ਨੂੰ ਫੋਨ ਕਰੀਏ ਜਾਂ ਉਹ ਥਾਣੇ ਦੇ ਵਿੱਚ ਫੋਨ ਕਰੀਏ ਤੇ ਸਾਡੀ ਵੀਡੀਓ ਵੀ ਸੀ ਜੇ ਕੋਈ ਬੰਦਾ ਕੋਈ ਵੀ ਬੰਦਾ ਹੋਵੇ ਜਨਾਨੀ ਤੋਂ ਕੋਈ ਹੱਥ ਨਹੀਂ ਚੱਕ ਸਕਦਾ ਕਿਸੇ ਦਾ ਅਧਿਕਾਰ ਨਹੀਂ ਹੈਗਾ ਤੇ ਜਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਵੀਡੀਓ ਸੀਗੀ ਵੀ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ ਉਹ ਪੰਗਾ ਪੈ ਚੁੱਕੇ ਵੀ ਤੁਸੀਂ ਇੱਥੇ ਕਿਉਂ ਆਏ ਪਹਿਲੇ ਇਸ ਚ ਅ ਨੇ ਉਹਨਾਂ ਨੇ ਮਤਲਬ ਉਥੇ ਪੁਲਿਸ ਸਥਾਨੇ ਦੇ ਵਿੱਚ ਜਦੋਂ ਅਸੀਂ ਕੰਪਲੀਟ ਕੀਤੀ ਸੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣਾ ਅਰੇਂਜਮੈਂਟ ਰੱਖੋ ਵੀ ਮੁੰਡਾ ਅਸੀਂ ਲੈ ਕੇ ਆਵਾਂਗੇ ਕਿਨੇ ਕਹੇ ਬਾ ਉਥੇ ਪੁਲਿਸ ਸਥਾਨੇ ਦੇ ਜਿਨ੍ਹਾਂ ਨੇ ਬਿਆਨ ਲਏ ਸੀਗੇ ਪੁਲਿਸ ਵਾਲਿਆਂ ਨੇ ਹਾਂਜੀ ਪੁਲਿਸ ਵਾਲਿਆਂ ਨੇ ਇਹ ਗੱਲ ਬੋਲੀ ਸੀ ਬਰਨਾਲੇ ਸਦਰ ਥਾਣੇ ਦੇ ਆ ਉਹ ਜਿਨ੍ਹਾਂ ਨੇ ਬਿਆਨ ਲਏ ਸੀ ਹਸਪੀਟਲ ਦੇ ਵਿੱਚ ਬੈਠ ਕੇ ਤੇ ਇੱਕ ਜਿਹੜੇ ਸਾਨੂੰ ਲੈ ਕੇ ਆਏ ਸੀ ਗੱਡੀ ਦੇ ਵਿੱਚ ਉਹਨਾਂ ਨੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਓ ਵੀ ਅਸੀਂ ਮੁੰਡਾ ਲੈ ਕੇ ਆਵਾਂਗੇ ਤੁਸੀਂ ਕਹਿੰਦੇ ਸਾਰਾ ਆਪਣਾ ਅਰੇਂਜਮੈਂਟ ਕਰੋ ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਤੁਸੀਂ ਅਸੀਂ ਫੋਨ ਕੀਤਾ ਸੀ ਤੇ ਜਦੋਂ ਸਵੇ ਜੀ ਉਹਨਾਂ ਨੂੰ ਸਾਫ਼ ਦੱਸਿਆ ਕਿ ਕਿਸ ਦਾ ਨਾਮ ਕੀ ਹੈ ਐਸਪੀ ਦਾ ਨਾਮ ਭੁੱਲਰ ਸਿੰਘ ਆ ਕੁਛ ਤੇ ਉਹਨਾਂ ਨੇ ਕਿਹਾ ਵਾ ਵੀ ਠੀਕ ਆ ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਤਾਂ ਪੈਲਸ ਦੇ ਵਿੱਚ ਸਾਰੇ ਰਿਸ਼ਤੇਦਾਰ ਆਏ ਹੋਏ ਆ ਵੀ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਵਾ ਜਦ ਅਸੀਂ ਉਹਨਾਂ ਨੂੰ ਇੰਨੀ ਗੱਲ ਬੋਲੀਆ ਕਹਿੰਦਾ ਅੱਛਾ ਠੀਕ ਆ ਕਹਿੰਦਾ ਅਸੀਂ ਤਾਂ ਡਿਟੇਲ ਕਢਾਉਨੇ ਫਿਰਦੇ ਆ ਵੀ ਕੌਣ ਸੱਚਾ ਕੌਣ ਝੂਠਾ ਕਹਿੰਦਾ ਤੁਸੀਂ ਐਸਟੀਐਚਓ ਨਾਲ ਗੱਲ ਕਰੋ ਵੀ ਇੰਨੀ ਪੁਰਾਣੀ ਕਹਿੰਦੇ ਕੋਈ ਵੀ ਕਿਸੇ ਵੀ ਚੀਜ਼ ਦੀ ਡਿਟੇਲ ਨਹੀਂ ਨਿਕਲ ਸਕਦੀ ਕਿ ਮੁੰਡਾ ਤਾਂ ਕਹਿੰਦੇ ਬੇਕਸੂਰ ਆ ਹੁਣ ਤੁਸੀਂ ਅਗਲੀ ਕਾਰਵਾਈ ਤੁਹਾਡੀ ਕੀ ਹੋਈ بس ਇਹੀ ਮੈਂ ਚਾਹੁੰਦੀ ਆ ਕਿ ਮੈਨੂੰ ਇਨਸਾਮ ਮਿਲਣਾ ਚਾਹੀਦਾ ਮੁੰਡਾ ਸਾਹਮਣੇ ਪੇਸ਼ ਹੋਣਾ ਚਾਹੀਦਾ ਵਾ 3 ਸਾਲ ਹੋ ਗਏ ਆ ਉਹ ਮਤਲਬ ਉਹਨਾਂ ਦੀ ਫੈਮਲੀ ਝੂਠ ਬੋਲੀ ਜਾਂਦੀ ਆ ਵੀ ਆਹ ਕੁਝ ਹੋਇਆ ਨਹੀਂ ਆ ਵੀ ਐਦਾ ਕੁਝ ਮਤਲਬ ਤੁਸੀਂ ਆਪਣੇ ਏਰੀਆ ਚ ਕੋਈ ਕੰਪਲੇਨ ਕੀਤੀ ਪੁਲਿਸ ਵਾਲਿਆਂ ਨੂੰ ਇਥੇ ਅਸੀਂ ਇਥੇ ਨਮੇਸ਼ਰ ਐਸਐਸਪੀ ਕੋਲ ਕੰਪਲੇਨਟ ਕੀਤੀ ਆ ਗੱਲ ਕੱਲ ਕਰਤੀ ਤੁਸੀਂ ਹਾਂਜੀ ਗੱਲ ਕੀਤੀ ਆ ਉਹਨ ਕੋਈ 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 ਫੋਨ ਕੋਈ ਫੋਨ ਆਇਆ ਪੁਲਿਸ ਵਾਲੇ ਨੇ ਕਿਸੇ ਦਾ ਸਾਨੂੰ ਕਿਸੇ ਦਾ ਨਹੀਂ ਆਇਆ ਇੱਕ ਐਕਸ 112 ਨੰਬਰ ਤੇ ਇੱਕ ਕਾਲ ਕੀਤੀ ਸੀਗੀ ਉਹਨਾਂ ਨੂੰ ਤੇ ਉਹਨਾਂ ਨੂੰ ਅਸੀਂ ਦੁਬਾਰਾ ਕੀਤੀ ਸੀਗੀ ਉਹਨਾਂ ਨੇ ਫਿਰ ਬਨਾਲੇ ਤੋਂ ਐਸਐਚਓ ਤੋਂ ਕਰਵਾਇਆ ਸੀ ਐਸਐਚਓ ਨੂੰ ਮੈਂ ਸਾਰੀ ਗੱਲ ਫੇਰ ਦੱਸੀ ਆ ਤੇ ਫਿਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਜਦੋਂ ਕੁੱਟਮਾਰ ਕੀਤੀ ਸੀ ਤੁਸੀਂ ਉਹਨਾਂ ਨੂੰ ਕਾਹਤੋਂ ਕੁਝ ਨਹੀਂ ਬੋਲੇ ਹੈਗੇ ਵੀ ਜਿਹੜੇ ਬੰਦੇ ਨੇ ਤੁਹਾਡੇ ਨੇ ਵੀਡੀਓ ਬਣਾਈ ਸੀ ਉਹ ਬੰਦਾ ਬਾਅਦ ਚ ਵੀਡੀਓ ਡਿਲੀਟ ਕਰਕੇ ਕਹਿੰਦਾ ਮੈਂ ਤਾਂ ਕੋਈ ਵੀਡੀਓ ਹੀ ਨਹੀਂ ਬਣਾਈ ਹੈਗੀ ਜਦੋਂ ਉਹਨੇ ਸਾਨੂੰ ਸਾਰਿਆਂ ਨੂੰ ਵੀਡੀਓ ਤੇ ਬੰਦੇ ਖੜੇ ਸੀ ਉਹਨਾਂ ਨੂੰ ਵੀ ਦਿਖਾਈ ਆ ਤੇ ਉਹ ਕਹਿੰਦੇ ਨਹੀਂ ਜਿਹੜੀ ਵੀ ਉਹ ਵੀਡੀਓ ਡਿਲੀਟ ਕਰ ਦਿੱਤੀ ਆ ਤੇ ਵੀ ਤੁਸੀਂ ਤਾਂ ਉਹਨਾਂ ਨਾਲ ਰਲੇ ਮਿਲੇ ਆ ਜਦੋਂ ਅਸੀਂ ਰਾਤ ਨੂੰ ਸਰ ਕੰਪਲੇਂਟ ਕਰਨ ਗਏ ਆ ਉੱਥੇ ਵੀ ਇੱਕ ਬੰਦੇ ਨੇ ਉੱਥੇ ਪਛਾਣ ਕੀਤੀ ਆ ਵੀ ਕਹਿੰਦੇ ਲਖਵੀਰ ਸੇ ਤੁਸੀਂ ਫੋਟੋ ਦਿਖਾਈਓ ਜਦੋਂ ਮੈਂ ਫੋਟੋ ਦਿਖਾਈ ਮੁੰਡੇ ਦੀ ਤੇ ਇਹ ਮੁੰਡੇ ਦੇ ਘਰ ਗਿਆ ਦੀ ਮੁੰਡਾ ਪਹਿਲਾਂ ਪੁਲਿਸ ਵਾਲਾ ਕਹਿੰਦਾ ਵੀ ਹਾਂ ਮੈਂ ਜਾਣਦਾ ਮੈਂ ਠਿਕਰੀ ਵਾਲ ਤੋਂ ਹੀ ਆ ਤੇ ਉਹਨੇ ਇਹ ਗੱਲ ਬੋਲੀਆ ਫਿਰ ਬਾਅਦ ਵਿੱਚ ਕਹਿੰਦਾ ਨਹੀਂ ਕਹਿੰਦਾ ਜਾਣ ਪਛਾਣ ਤਾਂ ਨਹੀਂ ਵੈਸੇ ਮੈਂ ਠਿਕਰੀ ਵੱਲ ਤੁਰਾਂ ਪਰ ਕਹਿੰਦਾ ਮੈਨੂੰ ਪਤਾ ਨਹੀਂ ਆ ਫਿਰ ਉਸ ਬੰਦੇ ਤੋਂ ਹੀ ਸਾਰੀ ਗੱਲ ਰਾਤ ਨੂੰ ਹੋਈ ਕਿ ਹਾਂ ਮੈਂ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਆਣਾ ਜਦੋਂ ਅਸੀਂ ਸਵੇਰੇ ਗਏ ਉਹਨਾਂ ਨੇ ਪਹਿਲੇ ਬੰਦੇ ਉੱਥੇ ਇਕੱਠੇ ਕੀਤੇ ਹੋਏ ਸੀਗੇ ਹੁਣ ਤੁਸੀਂ ਪੁਲਿਸ ਨੂੰ ਦੁਬਾਰਾ ਫੋਨ ਕਰੋਗੇ ਹਾਂ ਫੋਟੋ ਹੈਗਾ ਮੁੰਡੇ ਥੋੜੇ ਕੋ ਹਾਂਜੀ ਫੋਟੋ ਵੀਡੀਓ ਸਭ ਕੁਝ ਹੈਗਾ ਮੇਰੇ ਕੋ ਫੋਟੋ ਵੀ ਹਾਂਜੀ ਫੋਟੋ ਵੀ ਵੀਡੀਓ ਆ ਜਿਹੜੇ ਪੈਸੇ ਟਰਾਂਜੈਕਸ਼ਨ ਹੋਈ ਆ ਸਾਰੇ ਉਹਨੇ ਜਿੱਦੇ ਨਹੀਂ ਪੰਜ ਸੇ ਪੈਸਾ ਤੁਸੀਂ ਦਿੱਤੇ ਉਹਨਾਂ ਨੂੰ ਹਾਂਜੀ ਜਿੱਦੇ ਪੈਸੇ ਮਤਲਬ ਅਸੀਂ ਮੈਂ ਆਨਲਾਈਨ ਕੰਮ ਕਰਦੀ ਸੀਗੀ ਸ਼ੇਅਰ ਚੈਟ ਤੇ ਮਹੀਨੇ ਦੀ ਪੇਮੈਂਟ ਕਾਫੀ ਉਹਦੇ ਵਿੱਚ ਆ ਜਾਂਦੀ ਸੀਗੀ ਕਿੰਨੇ ਪੈਸੇ ਦੇ ਚੁੱਕੇ ਮੁੰਡੇ ਨੂੰ ਹਾਂਜੀ ਕਿੰਨੇ ਕ ਪੈਸੇ ਦੇ ਚੁੱਕੇ ਸੀ ਮਤਲਬ ਉਹਨੂੰ 20 ਪਲੱਸ ਹੀ ਦੇ ਚੁੱਕੀਆਂ 20 ਕੀ 2000 ਬੀ 25 25 ਲੱਖ ਪਲੱਸ ਮੈਂ ਦੇ ਚੁੱਕੀ ਆ। ਇਹ 25 ਲੱਖ ਹਾਂਜੀ ਸ਼ੇਅਰ ਚੈਟ ਦੇ ਜਿੱਦਾਂ ਏਜੰਸੀ ਚੱਲਦੀ ਮਨਥਲੀ ਉਹਦੀ ਪੇਮੈਂਟ 7 ਲੱਖ ਆਂਦੀ ਆ 6 ਲੱਖ ਆਂਦੀ ਆ 5 ਲੱਖ ਵੀ ਆਂਦੀ ਆ। ਉਹਦੀ ਟਰਾਂਜੈਕਸ਼ਨ ਵੀ ਮੈਂ ਸਾਰੀ ਕਢਵਾ ਦੂੰਗੀ ਕਿਉਂਕਿ ਉਹਨਾਂ ਨੇ ਇਹ ਚਲਾਕੀ ਕੀਤੀ ਆ ਵੀ ਜਿਹੜੀ ਸ਼ੇਅਰ ਚੈਟ ਤੇ ਜਿੱਦਾਂ ਪ੍ਰੂਫ ਲਾਏ ਸੀ ਉਹਨੇ ਆਪਣੇ ਨਹੀਂ ਲਾਏ ਉਹਨੇ ਆਪਣੀ ਸਿਸਟਰ ਮਾਮੇ ਦੀ ਕੁੜੀ ਬਲਜੀਤ ਕੌਰ ਦੇ ਲਾਏ ਸੀ। ਜਿੰਨੀ ਵੀ ਪੇਮੈਂਟ ਆਂਦੀ ਸੀ ਇੱਕ ਵਾਰੀ 7 ਲੱਖ ਆਈ ਆ 8 ਲੱਖ ਆਈ ਆ 9 ਲੱਖ ਵੀ ਆਈ ਐ ਤੱਕ ਪੰਜ ਸਮ ਬੈਂਕ ਰਾਈ ਪੈਸੇ ਬੈਂਕ ਰਾਈ ਪੈਸੇ ਆਉਂਦੇ ਸੀਗੇ ਉਹ ਤੇ ਜਿੱਦ ਮੈਨੂੰ ਬਲੱਡ ਚੜਨਾ ਵਾ ਹਾਂ ਝੂਠ ਬੋਲਿਆ ਇਹ ਸੱਚ ਨਹੀਂ ਉਹਦੇ ਘਰ ਦੇ ਕਹਿੰਦੇ ਉਹਨੂੰ ਬਲੱਡ ਹੈ ਹੀ ਨਹੀਂ ਹੈਗਾ ਤੇ ਮੈਨੂੰ ਕਹਿੰਦਾ ਬਲੱਡ ਕੈਂਸਰ ਆ ਮੇਰੇ ਬਲੱਡ ਚੜਨਾ ਵਾ ਇੰਜੈਕਸ਼ਨ ਲੱਗਣਾ ਮੇਰੇ ਪੇਨ ਹੁੰਦੀ ਆ ਮੈਨੂੰ ਇੰਨੇ ਪੈਸੇ ਪਾ ਦੇ ਮੈਂ ਹਸਪੀਟਲ ਆ ਉਹਨੇ ਹਾਂਜੀ 10 10 ਦਿਨ ਹਸਪੀਟਲ ਦੇ ਵਿੱਚ ਰਹਿ ਕੇ ਉਹਨੇ ਡੇਲੀ ਦਾ 40000 60000 80000 ਐਦਾਂ ਪਵਾ ਸੀ ਮੇਰੇ ਕੋਲ ਸਾਰੇ ਪ੍ਰੂਫ ਪਏ ਆ ਜੇ ਮੈਂ ਜਿਹੜੀ ਬੈਂਕ ਤੋਂ ਮੈਂ ਟਰਾਂਸਫਰ ਕੀਤੇ ਹੋਏ ਆ ਯੂਪੀਆਈ ਆਈਡੀ ਰਾਹੀਂ ਪੇਟੀਐਮ ਰਾਹੀਂ ਮੈਂ ਕੀਤੇ ਹੋਏ ਉਹਨੂੰ ਗੂਗਲ ਪੇ ਉਹ ਸਾਰੇ ਕੁਝ ਹੈਗਾ ਵਾ ਮੇ ਮੈਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਮੁੰਡਾ ਇੱਕ ਵਾਰ ਸਾਹਮਣੇ ਲਿਆ ਕੇ ਗੱਲ ਕਰੋ ਬੈਠ ਕੇ ਪਰ ਕੋਈ ਕਰਦਾ ਹੀ ਨਹੀਂ ਪਿਆ ਪਰ ਉਹਨਾਂ ਨੇ ਮਤਲਬ ਕੁੱਟ ਮਾਰ ਕੇ ਤੇ ਉਹ ਕਹਿੰਦਾ ਜਿੱਥੇ ਤੱਕ ਤੁਸੀਂ ਭਜਣਾ ਜੋ ਕੰਨਾ ਕਰ ਲੋ ਵੀ ਇੱਥੇ ਅਸੀਂ ਕੁਝ ਨਹੀਂ ਹੋਣ ਦੇਣਾ ਵਾ ਨਾ ਕਹਿੰਦੇ ਕੁਝ ਹੋਣਾ ਵਾ ਤੁਹਾਡੇ ਤੋਂ ਰਣਜੀਤ ਕੌਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਕੁੜੀ ਦਾ ਜੇ ਇੱਥੇ ਤੁਸੀਂ ਵਿਆਹ ਕਰਵਾਸੇ ਸੀ ਮੁੰਡੇ ਨਹੀਂ ਪਹੁੰਚੇ ਤੇ ਫੈਮਿਲੀ ਪੂਰਾ ਪਰਿਵਾਰ ਯਰ ਵਾਦਾ ਕੀਤਾ ਜੋ ਉਹ ਤੁਸੀਂ ਕੀ ਕਰੋਗੇ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਚਾਹੁੰਨੀ ਆ ਵੀ ਉਹਨਾਂ ਨੂੰ ਜਿੱਦਾਂ ਸਾਡੀ ਕੁੜੀ ਛੱਡੀ ਆ ਨਾ ਇਦਾਂ ਹੀ ਉਹਨਾਂ ਨਾਲ ਹੋਵੇ ਕਿਦਾ ਤੁਹਾ ਮਤਲਬ ਮਤਲਬ ਇਨਸਾਫ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਮੈਨੂੰ ਕੁੱਟ ਮਾਰ ਕੀਤਾ ਬਹੁਤ ਕੁਝ ਕੀਤਾ ਉਦਾਂ ਹੀ ਅਸੀਂ ਕਰਨਾ ਚਾਹੁੰਦੇ ਆ ਉਹਨਾਂ ਨਾਲ ਉੱਥੇ ਤੁਹਾਨੂੰ ਇਨਸਾਫ ਮਿਲਿਆ ਨਹੀਂ ਮਿਲਿਆ ਸਾਨੂੰ ਤਾਂ ਹੁਣ ਤੁਸੀਂ ਨਵਾਂ ਸੱਚ ਕੀ ਕਰੋਗੇ ਕੰਪਲੇਨ ਕਰੋਗੇ ਪੁਲਿਸ ਨੂੰ ਕਿਤਾ ਕਿ ਨਹੀਂ ਹਾਂਜੀ ਕੀਤੀ ਆ ਕੀ ਕਹਿੰਦੇ ਪੁਲਿਸ ਵਾਲੇ ਪੁਲਿਸ ਵਾਲੇ ਕਹਿੰਦੇ ਅਸੀਂ ਕਰਾਂਗੇ ਇਨਸਾਫ ਕਰਾਂਗੇ ਪਰ ਸਰ ਕਹੀ ਜੀ ਤੁਹਾਨੂੰ ਪਤਾ ਹੈ ਕਿ ਤੁਹਾਡੀ ਕੁੜੀ ਨਾਲ ਰਿਲੇਸ਼ਨਸ਼ਿਪ ਹੈ ਤੁਹਾਨੂੰ ਪਤਾ ਤੁਸੀਂ ਜਾਣਦੇ ਸੀ ਇਹਨਾਂ ਨੂੰ ਮੈਨੂੰ ਪਤਾ ਸਰ ਪਤਾ ਲੱਗਿਆ ਜਦੋਂ ਵਿਆਹ ਦੀ ਗੱਲ ਕਰਾਈ ਆ ਮੇਰੇ ਨਾਲ ਮੁੰਡੇ ਨੇ ਵੀ ਗੱਲ ਕੀਤੀ ਆ ਤੇ ਫੈਮਲੀ ਦਾ ਵੀ ਮੈਂ ਪੁੱਛਿਆ ਫੋਟੋ ਵੀ ਤੱਕਰ ਵੀ ਆ ਗਈਆਂ ਕੁੜੀ ਦੇ ਵੀਡੀਓ ਕਾਲ ਵੀ ਬਈਆਂ ਜੇ ਤੁਹਾਨੂੰ ਪਤਾ ਲੱਗਿਆ ਤੁਹਾਡੀ ਕੁੜੀ ਨੇ ਇੰਨਾ 20-25 ਲੱਖ ਰੁਪਏ ਦੇ ਚੁੱਕਿਆ ਉਹਨੂੰ ਸਰ ਮੈਨੂੰ ਨਾਲ ਉਹ ਥੋੜੇ ਜਿਹੇ ਦਾ ਪਤਾ ਸੀ ਵੀ ਪੈਸੇ ਦਿੱਤੇ ਜਾਂ ਜਿੱਦਾਂ ਇਹਨਾਂ ਦੀ ਪੇਮੈਂਟ ਆਣੀ ਸੀ ਮੈਂ ਨਾਲ ਕੰਮ ਕਰਦੇ ਇੱਦਾਂ ਨਹੀਂ ਪਤਾ ਸੀਗਾ ਵੀ ਬਾਕੀ ਇਹ ਪੈਸੇ ਉਹਨੂੰ ਸਾਰੇ ਆਪਣੇ ਵੀ ਦੇ ਜਾਂਦੇ ਆ ਉਹ ਕੀ ਇਹਨਾਂ ਸਭ ਕੀ ਮੰਗ ਕਰਦੇ ਹੋ ਮੈਨੂੰ ਇਨਸਾਫ਼ ਮਿਲਣਾ ਚਾਹੀਦਾ ਮੇਰੀ ਕੁੜੀ ਨੂੰ ਮਿਲਣਾ ਚਾਹੀਦਾ ਹੁਣ ਜਿਹੜੇ ਲੋਕ ਆਏ ਨੇ ਰਿਸ਼ਤੇਦਾਰ ਟੋੜਿਆ ਨੇ ਜਨ ਪਛਾਨ ਤੋਂ ਉਹਨਾਂ ਨੂੰ ਕੀ ਕਹੋਗੇ ਕੀ ਦੱਸੋਗੇ ਸਾਡੀ ਬਹੁਤ ਸਰ ਬਦਨਾਮੀ ਹੋ ਗਈ ਮੈਂ ਉਹਨੂੰ ਕਢੀਸਣਾ ਚਾਹੁੰਦੀ ਆ ਮੀਡੀਆ 'ਚ ਜਿੱਦਾਂ ਮੇਰੇ ਨਾਲ ਹੋਇਆ ਇਦਾਂ ਹੀ ਮੈਂ ਮੀਡੀਆ 'ਚ ਲੈ ਕੇ ਉਹਨੂੰ ਵੀ ਇਦਾਂ ਹੀ ਕਰਨਾ ਚਾਹੁੰਦੀ ਆ ਬਸ ਡਿਊਟੀ ਬਸ ਜੋਬ ਤੋਂ ਲੇਥ ਜਵੇ ਜਿੰਨਾ ਮੇਰਾ ਪੈਸਾ ਲੱਗਿਆ ਪਹਿਲ ਸਦਾ ਸਾਰਾ ਮੇਰਾ ਖਰਚਾ ਦਾ ਜਿੱਦਾਂ ਮੇਰੀ ਕੁੜੀ ਦੀ ਇੱਜ਼ਤ ਬਰਬਾਦ ਹੋਈ ਆ ਇਦਾਂ ਹੀ ਮੈਂ ਚਾਹੁੰਦੀ ਆ ਔਰ ਇਹ ਕੁੜੀ ਵੀ ਬਾਹਰ ਹੋਣੀ ਚਾਹੀਦੀ ਸਾਰਾ